ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਜੀ। ਅੱਜ ਪਿੰਡ ਪਿੱਥੋਂ ਪਹੁੰਚੇ ਸੀਗੇ ਜੀ, ਬਠਿੰਡੇ ਤੋਂ ਕੋਈ ਕਰੀਬ ਹੈਗਾ ਕੋਈ 30-35 ਕਿਲੋਮੀਟਰ ਪਿੰਡ, ਰਾਮਪੁਰਾ ਫੂਲ ਦੇ ਨਾਲ ਹੀ ਹੈ ਪਿੰਡ, ਕੋਈ ਹੈਗਾ 10 ਕਿਲੋਮੀਟਰ ਦੀ ਦੂਰੀ ਤੇ। ਬਾਈ ਦੀ ਆ ਗਾਂ ਤੇ ਆਏ ਸੀ ਜੀ। ਅੱਗੇ ਵੀ ਇੱਕ ਦਿਨ ਬਾਈ ਨਾਲ ਗੱਲ ਹੋਈ ਸੀ ਤੇ ਬਾਈ ਨੂੰ ਮੈਂ ਫੋਨ ਤੇ ਦੱਸਿਆ ਸੀ, ਮੈਂ ਕਿਹਾ ਬਾਈ ਇਹਦੇ ਗਲੈਂਡ ਬਣ ਗਏ ਆ ਗਾਂ ਦੇ ਤੇ ਅਨੀਮਿਕ ਹੋ ਚੁੱਕੀ ਆ ਗਾਂ, ਖੂਨ ਬਹੁਤ ਜ਼ਿਆਦਾ ਘਟ ਚੁੱਕਿਆ ਜੀ ਇਹਦੇ 'ਚ। ਤੁਸੀਂ ਹਾਲਾਤ ਵੀ ਦੇਖ ਹੀ ਰਹੇ ਆ ਗਾਂ ਦੇ। ਬਾਕੀ ਥੋੜੀ ਜਿਹੀ ਜੇਰ ਵੇਲੇ ਵੀ ਗਾਂ ਨੂੰ ਦਿੱਕਤ ਆਈ ਹੈ ਜੀ, ਜੇਰ ਕਢਾਉਣੀ ਪਈ ਉਦੋਂ, ਤੇ ਉਦੋਂ ਦੀ ਗਾਂ ਬਾਈ ਕਹਿੰਦਾ ਸੈੱਟ ਹੀ ਨਹੀਂ ਆਈ ਜੀ। ਮਹੀਨਾ ਘੱਟੋ ਘੱਟ ਹੋ ਗਿਆ ਇਹਨੂੰ ਸੂਈ ਨੂੰ ਤੇ ਗਾਂ ਘਟ ਹੀ ਰਹੀ ਹੈ ਜੀ ਦਿਨੋਂ ਦਿਨ। ਅੰਦਰੋਂ ਵੀ ਗਾਂ ਸੈੱਟ ਨਹੀਂ ਸੀ, ਅੱਜ ਇਹਦੇ ਦਵਾਈ ਭਰੀ ਹੈ ਜੀ ਤੇ ਮੰਨ ਲਓ ਬੂਟਾ ਲੈਕਸ ਅੱਜ ਇਹਦੇ ਮੈਂ ਲਵਾਇਆ ਜੀ ਥੋੜਾ ਜਿਹਾ, ਜਿਹੜਾ ਅੱਜ ਤੋਂ 4-5 ਦਿਨ ਪਹਿਲਾਂ ਲੱਗਣਾ ਚਾਹੀਦਾ ਸੀ। ਤੇ ਖੂਨ ਘਟੇ 'ਚ ਤੁਹਾਨੂੰ ਪਤਾ ਹੀ ਵੀ ਪਸ਼ੂ ਜਿੰਨਾ ਚਿਰ ਖੂਨ ਘੱਟ ਹੈ ਜੀ, ਹੁਣ ਜੇ ਕੁਛ ਪਾਉਂਗੇ ਉਹਨੂੰ ਫਿਰ ਵੀ ਮੋਕ ਲੱਗ ਜਾਂਦੀ ਹੈ, ਓਨਾ ਚਿਰ ਪਸ਼ੂ ਅੰਦਰੋਂ ਡਿਵੈਲਪ ਨਾ ਹੋਊਗਾ ਕਦੇ ਵੀ ਜਿੰਨਾ ਚਿਰ ਪਸ਼ੂ 'ਚ ਖੂਨ ਘੱਟ ਹੈ। ਤੇ ਗਾਂ ਦੁੱਧ ਕਿੰਨਾ ਕੁ ਦੇ ਰਹੀ ਫੌਜੀ ਸਾਹਿਬ ਹੁਣ?
ਹੁਣ ਤਾਂ ਵੀਰੇ 10 ਕੁ ਲੀਟਰ ਹੀ ਹੈ।
10 ਕੁ ਲੀਟਰ ਹੀ ਆ।
ਹਾਂ,
ਤੇ ਕਿੰਨੇ ਤੇ ਲਈ ਸੀ ਆਪਾਂ ਉਦੋਂ?
ਉਦੋਂ ਇਹ 20 ਕੁ ਲੀਟਰ ਚੋਇਆ ਇਹਦਾ ਪਹਿਲੇ ਆਪਾਂ 5-7 ਦਿਨਾਂ ਚ।
5-7 ਦਿਨਾਂ 'ਚ ਹੈ।
5-7 ਦਿਨਾਂ ਚ।
ਠੀਕ ਹੈ, ਜਦੋਂ ਜੇਰ ਕਢਾਈ ਉਸ ਤੋਂ ਬਾਅਦ ਘਟਦੀ ਘਟਦੀ ਘਟੀ ਜਾਂਦੀ ਹੈ।
ਬਸ ਉਦੋਂ ਬਾਅਦ ਘਟਦੀ ਘਟਦੀ ਘਟੀ ਜਾਂਦੀ ਹੈ।
ਠੀਕ ਹੈ, ਤੇ ਗੰਦ ਮਾੜਾ ਮੋਟਾ ਥੋੜੇ ਦਿਨ ਹੀ ਸਿੱਟਿਆ ਫਿਰ ਇਹਨੇ?
ਮਸੀਂ ਵੀਰੇ 3-4 ਦਿਨ ਬਸ।
ਅੱਛਾ, 3-4 ਦਿਨ ਸਿੱਟਿਆ।
3-4 ਦਿਨ।
ਠੀਕ ਹੈ, ਠੀਕ ਹੈ। ਅੱਜ ਇਹਦੇ ਦਵਾਈ ਭਰੀ ਹੈ ਜੀ, ਆਇਰਨ ਟੌਨਿਕ ਇਹਨੂੰ ਲਿਖ ਕੇ ਦਿੱਤਾ, ਠੀਕ ਹੈ ਬਾਈ ਨੂੰ। ਤੇ ਐਨਰਜੀ ਮੰਨ ਲਓ ਉਹ ਬਾਈਪਾਸ ਫੈਟ ਵੀ ਇਹਨੂੰ ਪਾਉਣਾ ਪੈਣਾ ਜੀ, ਐਨਰਜੀ ਬੂਸਟਰ ਵੀ ਮੈਂ ਕਿਹਾ ਬਾਈ ਨੂੰ ਵੀ ਚੱਲ ਕੇਰਾਂ ਆਇਰਨ ਟੌਨਿਕ ਦੇ, ਜਦੋਂ ਖੂਨ ਨਾ ਬਣਦਾ ਹੋਵੇ ਜੀ ਪਸ਼ੂ 'ਚ, ਫਿਰ ਤੁਹਾਨੂੰ ਦੱਸਿਆ ਵੀ ਕਾਪਰ ਵੀ ਨਾਲ ਦੇਣਾ ਪੈਣਾ ਤੇ ਵੈਟਸ ਕੋਕੂ ਦੀਆਂ ਗੋਲੀਆਂ ਲਿਖ ਗਈਆਂ। ਕੋਈ ਨਹੀਂ, ਤੁਹਾਨੂੰ ਵੀਡੀਓ ਬਾਈ ਗਰੁੱਪ 'ਚ ਪਾਊਗਾ ਜੀ ਗਾਂ ਦੀ, ਵਧੀਆ ਬਣ ਜਾਣਾ ਗਾਂ ਨੇ। ਤੇ ਥੋੜਾ ਜਿਹਾ ਦੱਸਿਆ ਬਾਈ ਨੂੰ ਵੀ ਗਾਂ ਥੋੜੀ ਜਿਹੀ ਰਿਸਕ 'ਚ ਆ ਜੀ ਹੁਣ, ਥੋੜਾ ਜਿਹਾ ਜ਼ਿਆਦਾ ਕੰਡੀਸ਼ਨ ਡਾਊਨ ਆ। ਵੈਸੇ ਪੱਠੇ ਹੁਣ 2-3 ਦਿਨਾਂ ਤੋਂ ਬਾਈ ਕਹਿੰਦਾ ਲੱਗੀ ਆ ਖਾਣ, ਤੇ ਚਲੋ ਉੱਪਰ ਵੀ ਬਾਈ ਦੇ ਆਹ ਸਰ ਕਰਨਾ ਪਾਇਆ ਕਰਕੇ ਤਾਂ ਕਰਕੇ ਵੀ ਪੱਠੇ ਖਾ ਰਹੀ ਹੈ। ਜੇ ਚਾਦਰਾਂ ਹੁੰਦੀਆਂ ਤਾਂ ਗਾਂ ਨੇ ਹੁਣ ਤੱਕ ਬਹਿ ਜਾਣਾ ਸੀਗਾ। ਤੇ ਬਾਈ ਦੱਸਦਾ ਵੀ ਇਹ, ਕਹਿੰਦਾ ਵੀ ਕੇਰਾਂ ਤਾਂ ਉੱਠਣੋਂ ਵੀ ਰਹਿ ਗਈ ਸੀਗਾ, ਹੌਲੀ ਹੌਲੀ ਸੈੱਟ ਹੋਈ ਹੈ ਜੀ ਹੁਣ ਗਾਂ। ਪਹਿਲਾਂ ਤਾਂ ਇਨਫੈਕਸ਼ਨ ਹੋ ਗਈ ਜੇਰ ਦੀ ਜੀ, ਬਾਅਦ ਚ ਹੁਣ ਇਹਦੇ ਗਲੈਂਡ ਬਣ ਗਏ, ਦੋ ਚੀਜ਼ਾਂ ਰਲ ਗਈਆਂ ਤਾਂ ਕਰਕੇ। ਤੇ ਬਾਈ ਰਿਟਾਇਰ ਫੌਜੀ ਆ, ਬਾਈ ਨੂੰ ਹਜੇ ਥੋੜਾ ਚਿਰ ਹੀ ਹੋਇਆ ਇਹਨੂੰ ਜੀ, ਤੇ ਨਵਾਂ ਹੀ ਕੰਮ ਬਾਈ ਨੇ ਕੀਤਾ ਸੀ ਗਾਵਾਂ ਦਾ। ਫਿਰ ਐਂ ਬੰਦੇ ਦਾ ਮਨ ਅੱਕ ਜਾਂਦਾ ਜੀ, ਦੋ ਹੀ ਗਾਵਾਂ ਬਾਈ ਨੇ ਲਈਆਂ ਤੇ ਉਹਨਾਂ ਚੋਂ ਇੱਕ ਗਾਂ ਨੇ 85,000 ਰੁਪਏ ਦੀ ਬਾਈ ਨੇ ਖਰੀਦੀ ਸੀ ਤੇ ਉਹਦੇ ਹਾਲਾਤ ਵੇਖ ਲਓ ਤੁਸੀਂ ਕੀ ਆ ਅੱਜ। ਤੇ ਮੈਂ ਉਦੋਂ ਬਾਈ ਨੂੰ ਫੋਨ ਤੇ ਦੱਸਿਆ ਤਾਂ ਸੀ, ਚਲੋ ਕਈ ਵਾਰੀ ਨਹੀਂ ਕਿਸੇ ਦੇ ਸਮਝ ਚ ਆਉਂਦੀ ਜੀ ਗੱਲ, ਤੇ ਪਰ ਮੈਂ ਆਉਣ ਸਾਰ ਹੀ ਬਾਈ ਨੂੰ ਦੱਸਤਾ ਸੀਗਾ। ਸੋਨੂੰ ਵੀ ਦਿਖਾ ਦਿੰਨੇ ਆ ਜੀ। ਬਾਈ ਫੜੀ ਆ, ਸੂ ਖੋਲੀ ਰਾਜੂ, ਆ ਫੜੀ ਇਧਰ ਸੂ ਖੋਲੀ। ਆਹ ਦੇਖੋ ਜੀ, ਸੂ ਜਮਾਂ ਚਿੱਟੀ ਹੋਈ ਪਈ ਆ ਗਾਂ, ਠੀਕ ਹੈ। ਹੁਣ ਮੰਨ ਲਓ ਵੱਧ ਤੋਂ ਵੱਧ ਇਹ 4-5 ਗ੍ਰਾਮ ਹੋਊਗਾ ਜੀ, ਜਦੋਂ ਇਹ ਚੀਜ਼ਾਂ ਹੁਣ ਆਹ ਗਲਾ ਬਰਾਬਰ ਖੜੀ ਹੈ ਇਹਦੇ ਜੀ, ਇਹਦੀ ਸੂ ਦੇਖ ਲਓ।
ਇੰਨਾ ਫਰਕ ਹੈ ਜੀ, ਦੇਖ ਲਓ ਤੁਸੀਂ ਵੀ ਉਹ ਗਾਂ ਜਮਾਂ ਰਹਿ ਗਈ ਤਾਂ ਹੀ ਰਹਿ ਗਈ ਜੀ, ਖੂਨ ਹੀ ਹੈ ਨਹੀਂ ਇਹਦੇ 'ਚ। ਜਿੰਨਾ ਚਿਰ ਪਸ਼ੂ ਅਨੀਮਿਕ ਹੈ ਜੀ, ਨਾ ਤਾਂ ਪਸ਼ੂ ਨੇ ਅੰਦਰੋਂ ਸੈੱਟ ਹੋਣਾ, ਨਾ ਕੁਛ ਇਹਦੇ ਖਾਧਾ ਪੀਤਾ ਪਚੇ, ਓਨਾ ਚਿਰ ਮੋਗ ਲੱਗੀ ਰਹੂਗੀ। ਕੁਛ ਵੀ ਪਾਓਗੇ, ਜਦੋਂ ਖੂਨ ਦੀ ਕਮੀ ਹੈ ਤਾਂ ਸਾਰੀਆਂ ਬਿਮਾਰੀਆਂ ਮੇਨ ਇੱਥੋਂ ਹੀ ਸ਼ੁਰੂ ਹੁੰਦੀਆਂ ਜੀ। ਠੀਕ ਹੈ, ਲਿਵਰ ਨੇ ਹਰੇਕ ਚੀਜ਼ ਨੂੰ ਖੂਨ ਬਣਾ ਕੇ ਹੀ ਵੰਡਣਾ, ਠੀਕ ਹੈ। ਜਿੰਨਾ ਚਿਰ ਪਸ਼ੂ ਦੀ ਖੂਨ ਨਹੀਂ ਪ੍ਰੋਪਰ ਬਣ ਰਿਹਾ, ਓਨਾ ਚਿਰ ਪਸ਼ੂ ਨੇ ਸੈੱਟ ਨਹੀਂ ਹੋਣਾ। ਕਦੇ ਖੂਨ ਨਾ ਬਣਨ ਦਾ ਕਾਰਨ ਇਹਦਾ ਗਲੈਂਡ ਆ ਜੀ, ਤੇ ਪਹਿਲਾਂ ਇਹਦੇ ਇਨਫੈਕਸ਼ਨ ਸੀ। ਅੱਜ ਇਹਦੇ ਦਵਾਈ ਭਰਤੀ ਆ, ਇਹਨਾਂ ਟੌਨਿਕ ਵਗੈਰਾ ਬਾਈ ਨੂੰ ਦਿੱਤਾ ਜੀ। ਠੀਕ ਆ, ਆਹ ਗਾਂ ਦੇ ਬਾਈ ਦੇ ਅੱਜ ਏਆਈ ਕਰਤੀ ਹੈ ਜੀ, ਉਹਨਾਂ ਨੂੰ 40 45 ਦਿਨ ਹੀ ਹੋਇਆ ਸੂਈ ਨੂੰ, ਪਰ ਥੋੜੀ ਜਿਹੀ ਮਜਬੂਰੀ ਸੀਗੀ ਵੀ ਆਪਾਂ ਨੂੰ ਗਾਂ ਗਰਮੀ ਸ਼ੁਰੂ ਹੋਣ ਕਰਕੇ ਇਹਦੇ ਏਆਈ ਕਰਨੀ ਪਈ। ਤੇ ਵੈਸੇ ਆਪਾਂ ਵੇਟ ਵੀ ਕਰ ਸਕਦੇ ਹੁੰਦੇ ਆ, ਮੈਂ ਆਪ ਹੀ ਬੋਲਦਾ ਹੁੰਦਾ, ਅਗਲੇ ਨੇ ਕਹਿਣਾ ਡਾਕਟਰ ਆਪ ਹੀ ਟੀਕੇ ਭਰੀ ਜਾਂਦਾ 2 ਮਹੀਨੇ ਕਹਿ ਕੇ। ਪਰ ਇਹ 'ਚ ਥੋੜੀ ਜਿਹੀ ਮਜਬੂਰੀ ਮੈਂ ਤੁਹਾਨੂੰ ਦੱਸਿਆ ਸੀਗਾ ਜੀ ਵੀ ਜੇ ਆਪਾਂ ਪਸ਼ੂ ਅੰਦਰੋਂ ਸਹੀ ਹੈ, ਪਰ ਇਹ ਗਾਂ ਅੰਦਰੋਂ ਮੰਨ ਲਓ ਨਾਰਮਲ ਹੋ ਚੁੱਕੀ ਹੈ। ਜੇ ਪਸ਼ੂ ਦੇ ਜ਼ਿਆਦਾ ਸੂਇਆਂ 'ਚ ਗਾਂ ਹੋਵੇ, ਉਹਦੇ 'ਚ ਦਿੱਕਤ ਆ ਜਾਂਦੀ ਹੈ, ਪਰ ਇਹ ਹਜੇ ਵਹਿੜ ਹੈ, ਬਾਹਲੀ ਵੱਡੀ ਗਾਂ ਨਹੀਂ, ਤਾਂ ਕਰਕੇ ਇਹਦੇ ਕਨਸੀਵ ਕਰ ਜੂਗੀ। ਇਹਦੇ ਪਾਈਪਰ ਦਾ ਸੀਮਨ ਲਾਤਾ ਅੱਜ। ਠੀਕ ਹੈ, ਦੋ ਤਿੰਨ ਪਸ਼ੂ ਹੈ ਜੀ। ਆਹ ਵੱਛੀ ਦੀ ਵੀ ਇਹੀ ਦਿੱਕਤ ਹੈਗੀ ਜਿਹੜੀ ਇਹ ਸਾਹਮਣੇ ਪਈ ਹੈ। ਇਹ ਵੀ ਬਾਈ ਨਹੀਂ ਪੱਠੇ ਪੁੱਠੇ ਖਾਂਦੀ ਹੈ ਨਾ?
ਨਾ ਨਾ ਵੀਰੇ, ਇਹ ਤਾਂ ਕੁਝ ਨਹੀਂ, ਬਸ ਦੁੱਧ ਮਾੜਾ ਮੋਟਾ ਜਿਹਾ ਪੀਂਦੀ ਹੈ। ਪੀ ਕੇ ਫੇਰ ਉਵੇਂ ਫੇਰ ਬੈਠ ਜਾਂਦੀ ਹੈ।
ਅੱਛਾ, ਮਾੜਾ। ਹਾਂ, ਇਹਦੇ 'ਚ ਵੀ ਇਹ ਚ ਐਕਟਿਵ ਨਹੀਂ, ਇਹ ਚ ਵੀ ਖੂਨ ਹੀ ਘੱਟ ਆ ਜੀ।
ਐਕਟਿਵ ਨਹੀਂ ਹੈਗੀ ਇਹ।
ਇਹਦੇ ਵੀ ਗਲੈਂਡ ਬਣ ਚੁੱਕਿਆ, ਦੋ ਵਾਰੀ ਇਹਦੇ ਬੂਟਾਲੈਕਸ ਲੱਗ ਚੁੱਕਿਆ ਤੇ ਪਰ ਇਹ ਚ ਵੀ ਆਇਰਨ ਦੀ ਕਮੀ ਹੈ, ਤਾਂ ਕਰਕੇ ਹੈ ਜੀ। ਬਸ ਆਹ ਜਿਹੜੀ ਹੁਣ ਗਰਮੀਆਂ 'ਚ ਜੇ ਪਸ਼ੂ ਨੂੰ ਬੁਖਾਰ ਹੁੰਦਾ ਨਾ ਜੀ, ਦੂਜੇ ਤੀਜੇ ਦਿਨ 2 ਦਿਨ ਬੁਖਾਰ ਹੋ ਗਿਆ ਤੇ ਪਸ਼ੂ ਮਿੱਟੀ ਖਾਣ ਲੱਗ ਗਿਆ। ਮਿੱਟੀ ਹੁਣ ਬਾਈ ਕਹਿੰਦੇ ਮੈਨੂੰ ਹਫ਼ਤਾ 10 ਦਿਨ ਹੋ ਗਏ ਖਾਂਦੀ ਨੂੰ। ਕਨਫਰਮ ਗੱਲ ਆ ਵੀ ਪਸ਼ੂ 'ਚ ਖੂਨ ਘਟ ਚੁੱਕਿਆ ਜੀ, ਠੀਕ ਹੈ। ਤੇ ਜੇ ਤੁਸੀਂ ਇਹਦਾ ਟ੍ਰੀਟਮੈਂਟ ਨਹੀਂ ਮੌਕੇ ਤੇ ਕਰਾਉਂਦੇ, ਜੇ 2-3 ਗ੍ਰਾਮ ਤੋਂ ਖੂਨ ਘਟ ਗਿਆ ਤਾਂ ਪਸ਼ੂ ਦੀ ਡੈਥ ਵੀ ਹੋ ਸਕਦੀ ਹੈ ਜੀ। ਤੇ ਗਾਂ ਵੇਖ ਲਓ, ਮੇਰੇ ਹਿਸਾਬ ਨਾਲ ਸੁੱਬੀ 'ਚ ਬੰਨ੍ਹਣ ਵਾਲੀ ਗੱਲ ਹੋਈ ਪਈ ਹੈ। ਬਹੁਤ ਚੰਗੀ ਸੀ, ਬਾਈ ਨੇ ਮੈਨੂੰ ਵੀਡੀਓ ਦਿਖਾਈ ਹੈ ਤੇ ਬਹੁਤ ਵਧੀਆ ਗਾਂ ਸੀਗੀ ਜਦੋਂ ਇਹ ਲਈ ਹੈ ਗਾਂ, 85,000 ਰੁਪਏ ਦੀ ਗਾਂ ਖਰੀਦੀ ਹੈ। ਤੇ ਆਹ ਦਿਨਾਂ 'ਚ ਬਸ ਚਿੱਚੜਾਂ ਤੋਂ ਪਸ਼ੂਆਂ ਨੂੰ ਬਚਾ ਕੇ ਰੱਖੋ ਜੀ, ਤੇ ਮੇਨ ਬਸ ਟੈਂਪਰੇਚਰ ਦਾ ਜ਼ਰੂਰ ਧਿਆਨ ਰੱਖੋ। ਕਈ ਵਾਰ ਹੀਟ ਸਟ੍ਰੈਸ ਵੀ ਹੁੰਦਾ, ਪਰ ਫਿਰ ਵੀ ਜੇ ਪਸ਼ੂ ਮਿੱਟੀ ਖਾਣੀ ਸ਼ੁਰੂ ਕਰ ਦਿੰਦਾ ਤੇ ਥਣ ਚਿੱਟੇ ਹੋਣ ਲੱਗ ਗਿਆ ਤੇ ਸੂ ਪੀਲੀ ਹੋ ਗਈ, ਤਾਂ ਸਮਝ ਲਓ ਕਨਫਰਮ ਆ ਵੀ ਗਲੈਂਡ ਬਣ ਚੁੱਕਿਆ ਜੀ ਪਸ਼ੂ ਦੇ। ਤੇ ਆਪਦੇ ਡਾਕਟਰ ਨਾਲ ਕੰਸਰਨ ਕਰਕੇ ਟੀਕੇ ਜ਼ਰੂਰ ਲਵਾਓ ਜੀ, ਬੂਟਾਲੈਕਸ ਵਗੈਰਾ, ਆਕਸੀ 3 ਦਿਨ ਲਾਓ ਡਰਿਪ 'ਚ ਪਾ ਕੇ। ਧੰਨਵਾਦ ਜੀ, ਵੀਡੀਓ ਨੂੰ ਸ਼ੇਅਰ ਕਰਿਓ ਜੀ ਵੱਧ ਤੋਂ ਵੱਧ। ਧੰਨਵਾਦ।